Majha news channel. ਅੱਜ ਮੈਂ ਤੁਹਾਨੂੰ ਤੁਹਾਡੇ ਰੂਬਰੂ ਕਰਨ ਜਾ ਰਿਹਾ ਹਾਂ ਤੁਹਾਡਾ ਦੋਸਤ Balwinder Singh Shergill, R T I, social activist, press reporter. ਤੇ ਜੇਕਰ ਅਸੀਂ ਹਵਾ, ਪਾਣੀ, ਧਰਤੀ ਨੂੰ ਨਾ ਬਚਾਇਆ ਤੇ ਫਿਰ ਇਨਸਾਨੀਅਤ ਕਿਵੇਂ ਬਚੇਗੀ? ਇਨਸਾਨ ਜਿਹੜਾ ਆ ਕਿਵੇਂ ਬਚੇਗਾ? ਪਸ਼ੂ, ਪੰਛੀ, ਕੀੜੇ ਪਤੰਗੇ ਜਿਹੜੇ ਸਾਡੇ ਦੋਸਤ ਨੇ, ਉਹ ਕਿਵੇਂ ਬਚਣਗੇ? ਤੇ ਆਪਾਂ ਤੇ ਵੇਖੋ ਹੱਥ ਜੋੜ ਕੇ ਬੇਨਤੀ ਇਹੋ ਕਰ ਸਕਦੇ ਹਾਂ ਕਿ ਕਿਸਾਨ ਨੂੰ ਅੰਨਦਾਤਾ ਕਿਹਾ ਗਿਆ ਹੈ, ਤੇ ਆਉਣ ਵਾਲੇ ਸਮੇਂ ਦੇ ਵਿੱਚ ਐਸਾ ਨਾ ਹੋਵੇ ਕਿ ਅੰਨਦਾਤੇ ਨੂੰ ਧਰਤੀ ਦਾ ਮਾਰੂ ਦਾਤਾ, ਕਿਆਮਤ ਦਾਤਾ, ਅੱਗ ਲਾਊ ਦਾਤਾ ਸਾਬਤ ਹੋ ਜਾਵੇ। ਅਸੀਂ ਵੀਰੋ ਵਿਰੋਧ ਨਹੀਂ ਕਰਦੇ, ਪਰ ਹਵਾ, ਪਾਣੀ, ਧਰਤੀ ਨੂੰ ਬਚਾਉਣ ਲਈ ਜੇ ਉਪਰਾਲਾ ਸਭ ਤੋਂ ਪਹਿਲ ਕੋਈ ਕਰ ਸਕਦਾ ਆ, ਉਹ ਕਿਸਾਨ ਹੀ ਕਰ ਸਕਦਾ ਆ, ਹੋਰ ਕੋਈ ਨਹੀਂ ਕਰ ਸਕਦਾ। ਤੇ ਜੇ ਕਿਸਾਨ ਝੋਨੇ ਦਾ ਬਾਈਕਾਟ ਕਰ ਦੇਵੇ ਤੇ ਸਾਡੇ ਧਰਤੀ ਦਾ ਹੇਠਲਾ ਪਾਣੀ ਜਿਹੜਾ ਆ ਬਹੁਤ ਵੱਡੇ ਪੱਧਰ ਤੇ ਤੇ ਛੇਤੀ ਉਹਦੀ ਦਾ ਮਿਕਦਾਰ ਜਿਹੜੀ ਆ ਉਹ ਵਧੂਗੀ। ਨਹੀਂ ਤੇ ਪਾਣੀ ਗਿਆ, ਪਾਣੀ ਮੁੱਕ ਗਿਆ, ਫਿਰ ਕੁਛ ਵੀ ਪ੍ਰਾਪਤ ਨਹੀਂ ਹੋਣਾ ਇਨਸਾਨ ਨੂੰ। ਫਿਰ ਜਿੰਨੀਆਂ ਜ਼ਮੀਨਾਂ ਧਰੀਆਂ ਧਰਾਈਆਂ ਰਹਿ ਜਾਣਗੀਆਂ, ਇਹ ਬੰਜਰ ਧਰਤੀ ਹੋ ਜਾਏਗੀ, ਰੇਗਿਸਤਾਨ ਬਣ ਜਾਵੇਗਾ, ਮਾਰੂਥਲ ਬਣ ਜਾਵੇਗਾ। ਤੇ ਸੋ ਕਿਸਾਨ ਭਰਾਓ ਵੀਰੋ, ਜੇ ਅੱਜ ਤੁਹਾਡੀ ਕੋਈ ਸਰਦਾਰੀ ਆ ਤੇ ਉਹ ਜ਼ਮੀਨ ਕਰਕੇ ਆ। ਚਲੋ ਲੋਕਾਂ ਦੇ ਕਹਿਣ ਮੁਤਾਬਿਕ ਹੀ ਸਹੀ ਕਿ ਜ਼ਮੀਨ ਮਾਂ ਹੁੰਦੀ ਆ, ਤੇ ਮਾਂ ਇਕੱਲੇ ਕਿਸਾਨ ਦੀ ਨਹੀਂ ਆ। ਪਵਨ ਗੁਰੂ ਪਾਣੀ ਮਾਤਾ ਧਰਤੀ, ਜੇ ਇਹ ਤਿੰਨ ਚੀਜ਼ਾਂ ਹੀ ਸਹੀ ਸਲਾਮਤ ਰੱਖੀਆਂ, ਇਹਦੇ ਵਿੱਚ ਸ਼ੱਕ ਕੋਈ ਨਹੀਂ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਆਪਣੀ ਧਰਤੀ ਨੂੰ, ਆਪਣੇ ਇਸ ਪਲੈਨਟ ਨੂੰ ਬਚਾ ਸਕਾਂਗੇ। ਤੇ ਜੇ ਅਸੀਂ ਹਵਾ ਪਾਣੀ ਨੂੰ ਨਾ ਬਚਾ ਸਕਿਆ, ਫਿਰ ਉਹ ਸਮਾਂ ਦੂਰ ਨਹੀਂ ਆ, ਆਉਣ ਵਾਲੇ ਸਮੇਂ ਦੇ ਵਿੱਚ ਬੰਜਰ ਹੋ ਜੂਗੀ ਸਾਰੀ ਧਰਤੀ ਤੇ ਸਾਰੇ ਬੂੰਦ ਬੂੰਦ ਨੂੰ ਤਰਸਾਂਗੇ, ਪਾਣੀ ਨੂੰ ਤਰਸਾਂਗੇ ਤੇ ਜ਼ਮੀਨ ਨੂੰ ਤਰਸਾਂਗੇ। ਇਹ ਜਿਹੜੀ ਅੱਜ ਹਰਿਆਵਲ ਆ, ਇਹ ਕਿਤੇ ਕਿਤੇ ਸਾਨੂੰ ਨਜ਼ਰ ਆ ਰਹੀ ਆ, ਨਹੀਂ ਤੇ ਸਾਰੇ ਹੀ ਕਿਸਾਨ ਭਰਾਵਾਂ ਨੇ ਆਪਣੀ ਪੈਲੀਆਂ ਚੋਂ ਜਿਹੜਾ ਰੁੱਖ ਹੈ, ਰੁੱਖਾਂ ਨੂੰ ਕੱਟ ਕੱਟ ਕੇ ਧਰਤੀ ਆਬਾਦ ਕੀਤੀ। ਕਿ ਐਸਾ ਨਾ ਹੋਵੇ ਕਿ ਰੁੱਖ ਖਤਮ ਹੋ ਜਾਣ, ਪਾਣੀ ਖਤਮ ਹੋ ਜਾਵੇ, ਧਰਤੀ ਬੰਜਰ ਹੋ ਜਾਵੇ, ਹਵਾ ਸਾਡੇ ਕੋਲ ਰਹੇ ਨਾ, ਫਿਰ ਅਸੀਂ ਕੀ ਕਰਾਂਗੇ? ਦਿਓ ਇਜਾਜ਼ਤ, ਤੁਹਾਡਾ ਵੀਰ ਹਰਿੰਦਰ ਸਿੰਘ ਸ਼ੇਰਗਿੱਲ ਦਿਲ ਦੀਆਂ ਗਹਿਰਾਈਆਂ ਤੋਂ ਸਾਲ ਤੁਹਾਡਾ ਸਾਰਿਆਂ ਦਾ ਸਤਿਕਾਰ ਕਰਦਾ ਹੈ ਤੇ ਗੁਰੂ ਦੇ ਫਲਸਫੇ ਨੂੰ ਲੈ ਕੇ ਬਬਲੂ ਗੁਰੂ ਪਾਣੀ ਪਿਤਾ ਮਾਤਾ ਧਰਤੀ ਮਾਤਾ ਜੋ ਉਹਨਾਂ ਦੇ ਸਿਧਾਂਤ ਹਨ ਤੇ ਗੁਰੂ ਦੀ ਗੁਰਬਾਣੀ ਨੂੰ ਮੰਨਣ ਵਾਲੇ ਲੋਕ, ਗੁਰੂਆਂ ਨੂੰ ਮੰਨਣ ਵਾਲੇ ਲੋਕਾਂ ਦੇ ਚਰਨਾਂ ਵਿੱਚ ਬੇਨਤੀ ਆ ਕਿ ਧਰਤੀ ਨੂੰ ਬੰਜਰ ਹੋਣ ਤੋਂ ਬਚਾਈਏ, ਵੱਧ ਤੋਂ ਵੱਧ ਰੁੱਖ ਲਗਾਈਏ ਤੇ ਆਪਣੀ ਹਵਾ ਪਾਣੀ ਨੂੰ ਬਚਾ ਕੇ ਆਉਣ ਵਾਲੀਆਂ ਨਸਲਾਂ ਦਾ ਵੀ ਪ੍ਰਬੰਧ ਕਰੀਏ ਕਿ ਸਾਡੀਆਂ ਆਉਣ ਵਾਲੀਆਂ ਨਸਲਾਂ ਜਿਹੜੀਆਂ ਤਰਸਣ ਨਾ, ਨਾ ਪਾਣੀ ਤੋਂ, ਨਾ ਜ਼ਮੀਨ ਤੋਂ, ਤੇ ਨਾ, ਕਿਉਂਕਿ ਜੇ ਨਸਲਾਂ ਬੇਜ਼ਮੀਨੇ ਹੋ ਗਈਆਂ, ਜਿਹੜੀਆਂ ਨਸਲਾਂ ਬੇਜ਼ਮੀਨੇ ਹੋ ਗਈਆਂ, ਉਹ ਕੀ ਕਰਨਗੇ? ਪਾਣੀ ਤੋਂ ਤਰਸਣਗੇ, ਹਵਾ ਤੋਂ ਤਰਸਣਗੇ। ਸੋ ਵੀਰੋ, ਝੋਨੇ ਦਾ ਬਾਈਕਾਟ ਕਰੋ, ਕਿਸੇ ਹੋਰ ਫਸਲ ਦਾ ਇੰਤਜ਼ਾਮ ਕਰੋ। ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਸਰ।